ਇਹ ਅੱਜ ਸੰਗਤਾਂ ਦੇ ਆਸ਼ੀਰਵਾਦ ਨਾਲ ਜਿਹੜੇ ਮੈਨੂੰ ਢਾਈ ਸਾਲ ਪਹਿਲਾਂ ਮੌਕਾ ਦਿੱਤਾ ਸੀਗਾ ਸੇਵਾ ਲਾਉਣ ਕਰਨ ਦਾ, ਤੇ ਅੱਜ ਉਹ ਮੈਂ ਸੇਵਾ ਕਰ ਰਿਹਾ ਹਾਂ। ਅੱਜ ਇੱਕ ਬਿਜਲੀ ਗ੍ਰਿਡ ਬਣ ਕੇ ਚਾਲੂ ਹੋ ਗਿਆ, ਤਿੰਨ ਹੋਰ ਬਣਾਉਣ ਜਾ ਰਹੇ ਹਾਂ। ਅੱਜ ਸਕੂਲ ਆਫ ਐਮੀਨੈਂਸ ਇੱਕ ਬਣ ਕੇ ਚਾਲੂ ਹੋ ਗਿਆ, ਤਿੰਨ ਹੋਰ ਬਣਾਉਣ ਜਾ ਰਹੇ ਹਾਂ। ਜਿਹੜਾ ਸੌ ਕਰੋੜ ਦਾ ਡੰਪ ਬਿਜਲੀ ਦਾ ਜਿਹੜਾ ਜਿਹੜਾ ਕੂੜੇ ਦਾ, ਜਿਹੜੀਆਂ ਪੁਰਾਣੀ ਸਰਕਾਰੀਆਂ ਨੇ ਸਾਡੇ ਤੇ ਕਲੰਕ ਲਾਇਆ ਤੇ ਉਹਨੂੰ ਸਾਫ਼ ਕਰਕੇ ਉਹ ਕੰਮ ਚਾਲੂ ਹੋ ਗਿਆ। ਡੇਢ ਸਾਲ ਦੇ ਵਿੱਚ ਉਹਨੂੰ ਖਤਮ ਕਰਕੇ ਉੱਥੇ play ground, cricket ground, football ground ਤੇ ਨਾਲ ਰੋਜ਼ ਗਾਰਡਨ ਵਰਗਾ ਗਾਰਡਨ ਬਣਾਉਣ ਜਾ ਰਹੇ ਹਾਂ।
ਪਰ ਸਰ, ਕੁਝ ਲੋਕਾਂ ਵੱਲੋਂ ਕਿਹਾ ਜਾਂਦਾ ਸੁਭਾਸ਼ ਨਗਰ ਦੇ ਏਰੀਏ ਦੇ ਵਿੱਚ ਜਿਹੜਾ ਕੁਝ ਪੁਰਾਣੇ ਸਕੂਲ ਜਿਹੜੇ ਨੇ ਬਣੇ ਸੀਗੇ, ਜਿਹੜੇ ਪੈਂਡਿੰਗ ਪਏ ਹੋਏ ਨੇ, ਉਹਨਾਂ ਦੇ ਹਲੇ ਤੱਕ ਜਿਹੜੀ ਉੱਪਰ ਛੱਤ ਨਹੀਂ ਪਈ, ਤਾਂ ਕੁਝ ਗਲੀਆਂ ਜਿਹੜੀਆਂ ਨੇ ਉੱਥੇ ਵੀ ਖਰਾਬ ਨੇ, ਜਿਹੜੇ ਸੀਵਰੇਜ ਦਾ ਪਾਣੀ ਕਾਫੀ ਨਿਕਲਦਾ ਸਰ।
ਸੀਵਰੇਜ ਦਾ ਪਾਣੀ ਇਸ ਟਾਈਮ ਦੇਖਿਆ ਹੋਣਾ ਕਿਤੇ ਵੀ ਨਹੀਂ ਨਿਕਲ ਰਿਹਾ। ਜਿਹੜੀਆਂ ਗਲੀਆਂ ਖਰਾਬ ਨੇ ਉਹ ਨਾਲ ਦੀ ਨਾਲ ਅੱਜ ਉਦਘਾਟਨ ਹੋ ਰਹੇ ਨੇ, ਬਣ ਜਾ ਰਹੀਆਂ। ਮੇਰਾ ਕਹਿਣ ਦਾ ਮਤਲਬ ਵਿਧਾਨ ਸਭਾ ਹਲਕਾ ਪੂਰਬੀ ਵਿੱਚ ਐਸੀ ਕੋਈ ਵੀ ਦਿੱਕਤ ਨਹੀਂ ਰਹਿਣ ਦਿੱਤੀ, ਸਾਰੀ ਪੂਰੀ ਕਰਕੇ ਸਾਰੀ ਸੁਵਿਧਾ ਦਿੱਤੀ। ਜਿਹੜਾ ਬੁੱਢਾ ਦਰਿਆ ਜਿੱਥੇ ਮੋਤੀ ਵਰਗਾ ਪਾਣੀ ਚੱਲਦਾ ਸੀਗਾ, ਉਹਨੂੰ ਮੁੜ ਕੇ ਬੁੱਢੇ ਦਰਿਆ ਨੂੰ ਔਰ ਗੰਦਾ ਨਾਲਾ ਬਣਾਤਾ, ਉਹਨੂੰ ਸਫਾਈ ਕਰਨ ਦਾ ਕੰਮ ਆਮ ਆਦਮੀ ਪਾਰਟੀ ਨੂੰ ਔਰ ਸਾਨੂੰ ਲੋਕਾਂ ਨੇ ਝਾੜੂ ਫੜਾਇਆ, ਉਹਦੇ ਨਾਲ ਕਰ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਹੱਦ ਤੱਕ ਕੰਮ ਹੋ ਗਿਆ ਤੇ ਆਉਣ ਵਾਲੇ ਸਮੇਂ ਵਿੱਚ ਇਹਨੂੰ ਬਿਲਕੁਲ ਸਾਫ਼ ਕਰਕੇ ਬੁੱਢੇ ਜਿਹੜਾ ਗੰਦਾ ਨਾਲਾ ਇਹਨੇ ਲੋਕਾਂ ਨੇ ਬਣਾਤਾ, ਪੁਰਾਣੇ ਮਤਲਬ ਪੋਲੀਟੀਸ਼ੀਅਨਾਂ ਨੇ, ਜਿਹੜੀਆਂ ਪਾਰਟੀਆਂ ਪਾਰੀਆਂ ਪਾਰਟੀਆਂ ਨੇ, ਚਾਹੇ ਕਾਂਗਰਸੀ ਚਾਹੇ ਭਾਜਪਾ ਅਕਾਲੀ ਦਲ ਸੀਗਾ, ਇਹਨਾਂ ਨੇ ਜਿਹੜਾ ਗੰਦਾ ਨਾਲਾ ਬਣਾਇਆ ਇਹਨੂੰ ਬੁੱਢਾ ਦਰਿਆ ਬਣਾ ਕੇ ਸਾਫ਼ ਸੁਥਰਾ ਪਾਣੀ ਮਿਲ ਕੇ ਦੇਣਾ, ਸਾਫ਼ ਸੁਥਰਾ ਇਹਨੂੰ ਕਰਨਾ ਸਾਡਾ ਫਰਜ਼ ਆ। ਸਾਨੂੰ ਝਾੜੂ ਫੜਾਇਆ, ਉਹ ਝਾੜੂ ਨਾਲ ਸਫਾਈ ਚੰਗੀ ਤਰ੍ਹਾਂ ਕਰਾਂਗੇ।
ਸਤਿ ਸ਼੍ਰੀ ਅਕਾਲ, ਲੁਧਿਆਣਾ ਲਾਈਵ ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਵੜੀ। ਤਾਂ ਦੱਸ ਦਈਏ ਕਿ ਮੌਜੂਦਾ ਲੁਧਿਆਣਾ ਈਸਟ ਹਲਕਾ ਪੂਰਬੀ ਦੇ ਵਿੱਚ, ਜਿੱਥੇ ਜਸਵੰਤ ਨਗਰ ਦੇ ਵਿੱਚ ਮੌਜੂਦ ਆ। ਦੱਸ ਦਈਏ ਕਿ ਕਾਰਪੋਰੇਸ਼ਨ ਚੋਣਾਂ ਜਿਹੜੀਆਂ ਨਜ਼ਦੀਕ ਆ ਰਹੀਆਂ ਨੇ, ਜਿਸ ਦੌਰਾਨ ਲਗਾਤਾਰ ਜਿਹੜੇ ਹੈ ਉਦਘਾਟਨ ਜਿਹੜੇ ਕੀਤੇ ਜਾ ਰਹੇ ਨੇ। ਤਾਂ ਹਲਕਾ ਪੂਰਬੀ ਦੇ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਜੀ, ਅੱਜ ਉਹਨਾਂ ਵੱਲੋਂ ਜਿਹੜਾ ਉਦਘਾਟਨ ਕੀਤਾ ਜਾ ਰਿਹਾ ਸੜਕਾਂ ਦਾ। ਸੋ ਗੱਲਬਾਤ ਕਰਦੇ ਹਾਂ, ਜਸਵੰਤ ਨਗਰ ਦੇ ਵਿੱਚ ਪਹੁੰਚੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਬਿਲਕੁਲ ਸਰ, ਅੱਜ ਜਿੱਦਾਂ ਦੌਰਾ ਤੁਹਾਡਾ ਚੱਲ ਰਿਹਾ ਲਗਾਤਾਰ, ਉਦਘਾਟਨ ਤੁਹਾਡੇ ਵੱਲੋਂ ਕੀਤਾ ਜਾ ਰਿਹਾ।
ਇਹ ਅੱਜ ਸੰਗਤਾਂ ਦੇ ਆਸ਼ੀਰਵਾਦ ਨਾਲ ਜਿਹੜੇ ਮੈਨੂੰ ਢਾਈ ਸਾਲ ਪਹਿਲਾਂ ਮੌਕਾ ਦਿੱਤਾ ਸੀਗਾ ਸੇਵਾ ਲਾਉਣ ਕਰਨ ਦਾ, ਤੇ ਅੱਜ ਉਹ ਮੈਂ ਸੇਵਾ ਕਰ ਰਿਹਾ ਹਾਂ। ਤੇ ਅੱਜ ਵਿਧਾਨ ਸਭਾ ਹਲਕਾ ਪੂਰਬੀ ਦੀ ਗੱਲ ਕਰਦੇ ਹਾਂ, ਅੱਜ ਢਾਈ ਸੌ ਤੋਂ ਕਰੋੜ ਤੋਂ ਉੱਪਰ ਢਾਈ ਸਾਲ ਦੇ ਵਿੱਚ ਕੰਮ ਕੁਝ ਹੋ ਚੁੱਕੇ ਨੇ, ਕੁਝ ਚੱਲ ਰਹੇ ਨੇ। ਔਰ ਅੱਜ ਤੁਸੀਂ ਦੇਖਿਆ ਹੋਣਾ ਅੱਜ ਪੰਜ ਕਰੋੜ ਦੇ ਉਦਘਾਟਨ ਤਕਰੀਬਨ ਹੋਣੇ ਨੇ, ਔਰ ਲਾਇਬ੍ਰੇਰੀਆਂ ਦੇ ਔਰ ਬਲਕਿ ਸੜਕਾਂ ਦੇ, ਆਮ ਆਦਮੀ ਕਲੀਨਿਕ ਦੇ ਔਰ ਸੀਵਰ ਸੀਵਰੇਜ ਦੇ, ਵਾਟਰ ਸਪਲਾਈ ਦੇ, ਸਟਰੀਟ ਲਾਈਟ ਦੇ ਉਹ ਅੱਜ ਹੋਣ ਜਾ ਰਹੇ ਨੇ। ਔਰ ਅੱਜ ਵਿਧਾਨ ਸਭਾ ਹਲਕਾ ਪੂਰਬੀ ਦੇ ਉੱਨੀ ਵਾਰਡ ਨੇ, ਉੱਨੀ ਵਾਰਡਾਂ ਦੇ ਵਿੱਚ, ਸਤਿ ਸ਼੍ਰੀ ਅਕਾਲ ਜੀ, ਉੱਨੀ ਵਾਰਡਾਂ ਦੇ ਵਿੱਚ ਅੱਜ ਕੋਈ ਐਸਾ ਵਾਰਡ, ਕੋਈ ਮੁਹੱਲਾ, ਕੋਈ ਗਲੀ ਐਸੀ ਨਹੀਂ ਜਿੱਥੇ ਕੰਮ ਨਹੀਂ ਚੱਲ ਰਿਹਾ। ਅੱਜ ਹਰ ਥਾਂ ਤੇ ਕੰਮ ਚੱਲ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਕੋਈ ਦਿੱਕਤ ਰਹਿ ਗਈ ਆ ਉਹ ਦੂਰ ਕਰਕੇ ਅਸੀਂ ਜਿਹੜੀ ਉਮੀਦ ਰੱਖੀ ਆ ਉਹ ਪੂਰੀ ਕਰਾਂਗੇ, ਔਰ ਜੋ ਉਮੀਦ ਰੱਖੀ ਆ ਉਹ ਪੂਰੀ ਕਰਨ ਜਾ ਰਹੇ ਆ। ਅੱਜ ਇੱਕ ਬਿਜਲੀ ਗ੍ਰਿਡ ਬਣ ਕੇ ਚਾਲੂ ਹੋ ਗਿਆ, ਤਿੰਨ ਹੋਰ ਬਣਾਉਣ ਜਾ ਰਹੇ ਆ। ਅੱਜ ਸਕੂਲ ਆਫ ਐਮੀਨੈਂਸ ਇੱਕ ਬਣ ਕੇ ਚਾਲੂ ਹੋ ਗਿਆ, ਤਿੰਨ ਹੋਰ ਬਣਾਉਣ ਜਾ ਰਹੇ ਆ। ਤੇ ਇਸ ਤੋਂ ਇਲਾਵਾ ਜਿਹੜਾ ਸੌ ਕਰੋੜ ਦਾ ਡੰਪ ਬਿਜਲੀ ਦਾ ਜਿਹੜਾ ਕੂੜੇ ਦਾ, ਜਿਹੜੀਆਂ ਪੁਰਾਣੀ ਸਰਕਾਰੀਆਂ ਨੇ ਸਾਡੇ ਤੇ ਕਲੰਕ ਲਾਇਆ, ਤੇ ਉਹਨੂੰ ਸਾਫ਼ ਕਰਕੇ ਉਹ ਕੰਮ ਚਾਲੂ ਹੋ ਗਿਆ। ਡੇਢ ਸਾਲ ਦੇ ਵਿੱਚ ਉਹਨੂੰ ਖਤਮ ਕਰਕੇ ਉੱਥੇ play ground, cricket ground, football ground ਤੇ ਨਾਲ ਰੋਜ਼ ਗਾਰਡਨ ਵਰਗਾ ਗਾਰਡਨ ਬਣਾਉਣ ਜਾ ਰਹੇ ਹਾਂ। ਤੇ ਇੱਕ ਦਰਿਆ ਦੇ ਨਾਲ ਨਾਲ ਜਿਹੜੀ ਬਾਕੀ ਸੜਕ ਰਹਿੰਦੀ ਆ, ਉਹ ਵੀ ਬਣਾਉਣ ਜਾ ਰਹੇ ਆ। ਚਾਰ ਪੁਲ ਸਵਾ ਅੱਠ ਕਰੋੜ ਦੀ ਲਾਗਤ ਨਾਲ ਚਾਲੂ ਹੋ ਗਏ ਨੇ, ਉਹ ਬਣ ਜਾ ਬਣ ਰਹੇ ਨੇ, ਕੰਮ ਚਾਲੂ ਹੈ। ਤੇ ਅੱਜ ਹਰ ਕੰਮ ਹਰ ਗਲੀ ਦੇ ਵਿੱਚ ਚੱਲ ਰਿਹਾ ਤੇ ਸਾਰੇ ਸੰਗਤਾਂ ਦੇ ਆਸ਼ੀਰਵਾਦ ਨਾਲ ਚੱਲ ਰਿਹਾ। ਔਰ ਮੇਰਾ ਮਿਸ਼ਨ ਆ ਇਸ ਨੂੰ ਵਿਧਾਨ ਸਭਾ ਹਲਕਾ ਪੂਰਬੀ ਨੂੰ ਤਰੱਕੀ ਤੇ ਲੈ ਕੇ ਜਾਣਾ। ਆਮ ਆਦਮੀ ਪਾਰਟੀ ਦਾ ਮਿਸ਼ਨ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਤੇ ਅਸੀਂ ਵੀ ਇਹ ਸੋਚ ਰੱਖੀ ਵੀ ਉਹਦਾ ਹਿੱਸਾ ਅਸੀਂ ਵੀ ਬਣਨਾ ਵਾ। ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਔਰ ਅਮਨ ਅਰੋੜਾ ਜੀ ਸਾਡੇ ਪ੍ਰਧਾਨ, ਔਰ ਉਹਨਾਂ ਦਾ ਮਿਸ਼ਨ ਆ ਜਿਹੜਾ, ਉਹ 'ਚ ਪੂਰਾ ਯੋਗਦਾਨ ਪਾਵਾਂਗੇ। ਇਸ ਵਿਧਾਨ ਸਭਾ ਹਲਕਾ ਪੂਰਬੀ ਨੂੰ ਹਰ ਸੁਵਿਧਾ ਦੇ ਕੇ ਇਸ ਨੂੰ ਤਰੱਕੀ ਤੇ ਲੈ ਕੇ ਜਾਵਾਂਗੇ।
ਬਿਲਕੁਲ ਸਰ, ਕਾਰਪੋਰੇਸ਼ਨ ਦੀ ਚੋਣਾਂ ਨਜ਼ਦੀਕ ਆ ਰਹੀਆਂ ਨੇ, ਉਹਦੀਆਂ ਤਿਆਰੀਆਂ ਕਿਸ ਤਰੀਕੇ ਨਾਲ ਚੱਲ ਰਹੀਆਂ?
ਤੁਸੀਂ ਦੇਖਿਆ ਹੋਣਾ ਅੱਜ ਮੇਲੇ ਲੱਗੇ ਹੋਏ ਨੇ ਅੱਜ ਤਿੰਨ ਜੀ ਜਿਹੜੀਆਂ ਚਾਰ ਹਲਕੇ ਚੋਣਾਂ ਹੋਈਆਂ ਨੇ, ਜਿਮਨੀ ਚੋਣਾਂ ਹੋਈਆਂ, ਉਹਦੇ ਵਿੱਚ ਤਿੰਨ ਹਲਕੇ ਜਿਤਾ ਕੇ ਲੋਕਾਂ ਨੇ ਦੱਸ ਦਿੱਤਾ ਵੀ ਢਾਈ ਸਾਲ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਰਕਾਰ ਕੰਮ ਨੇ ਕੰਮ ਕੀਤੇ ਆ, ਅਸੀਂ ਸਰਕਾਰ ਦੇ ਨਾਲ ਖੜੇ ਆ।
ਜੀ।
ਤੇ ਅੱਜ ਦੇਖਿਆ ਹੋਣਾ ਤੁਸੀਂ ਲੋਕਾਂ ਦੇ ਮੇਲੇ ਲੱਗੇ ਹੋਏ ਨੇ ਔਰ ਥਾਂ ਥਾਂ ਤੇ ਜਿੱਥੇ ਉਦਘਾਟਨ ਹੁੰਦੇ ਆ, ਸੈਂਕੜੇ ਦੀ ਗਿਣਤੀ ਨਾਲ ਉੱਥੇ ਇਕੱਠੇ ਹੋ ਰਹੇ ਨੇ ਔਰ ਮਿਲ ਕੇ ਆਸ਼ੀਰਵਾਦ ਦੇ ਰਹੇ ਨੇ ਵੀ ਸਰਕਾਰ ਤੁਹਾਡੀ ਆ, ਤੁਹਾਡਾ ਕੌਂਸਲਰ ਬਣੂਗਾ ਤਾਂ ਕਿ ਤੁਸੀਂ ਹੋਰ ਕੰਮ ਕਰ ਸਕੋ। ਔਰ ਆਉਣ ਵਾਲੇ ਸਮੇਂ 'ਚ ਜਿਹੜੀ ਦਸੰਬਰ ਦੇ ਵਿੱਚ ਇਲੈਕਸ਼ਨ ਆ, ਇਹ 'ਚ ਆਮ ਆਦਮੀ ਪਾਰਟੀ ਸਰਕਾਰ, ਆਮ ਆਦਮੀ ਪਾਰਟੀ ਦਾ MLA, Aam Aadmi party ਦਾ ਕੌਂਸਲਰ ਬਣਾ ਕੇ ਢਾਈ ਸਾਲ 'ਚ ਹੋਰ ਕੰਮ ਪੂਰੇ ਵਧੀਆ ਕਰਕੇ ਇਸ ਨੂੰ ਤਰੱਕੀ ਤੇ ਲੈ ਕੇ ਜਾਵਾਂਗੇ।
ਬਿਲਕੁਲ, ਪਰ ਸਰ ਕੁਝ ਲੋਕਾਂ ਵੱਲੋਂ ਕਿਹਾ ਜਾਂਦਾ ਸੁਭਾਸ਼ ਨਗਰ ਦੇ ਏਰੀਏ ਦੇ ਵਿੱਚ ਜਿਹੜਾ ਕੁਝ ਪੁਰਾਣੇ ਸਕੂਲ ਜਿਹੜੇ ਨੇ ਬਣੇ ਸੀਗੇ, ਜਿਹੜੇ ਪੈਂਡਿੰਗ ਪਏ ਹੋਏ ਨੇ, ਉਹਨਾਂ ਦੇ ਹਲੇ ਤੱਕ ਜਿਹੜੀ ਉੱਪਰ ਛੱਤ ਨਹੀਂ ਪਈ, ਤਾਂ ਕੁਝ ਗਲੀਆਂ ਜਿਹੜੀਆਂ ਨੇ ਉੱਥੇ ਵੀ ਖਰਾਬ ਨੇ, ਜਿਹੜੇ ਸੀਵਰੇਜ ਦਾ ਪਾਣੀ ਕਾਫੀ ਨਿਕਲਦਾ ਸਰ।
ਸੀਵਰੇਜ ਦਾ ਪਾਣੀ ਇਸ ਟਾਈਮ ਦੇਖਿਆ ਹੋਣਾ ਕਿਤੇ ਵੀ ਨਹੀਂ ਨਿਕਲ ਰਿਹਾ। ਜਿਹੜੀਆਂ ਗਲੀਆਂ ਖਰਾਬ ਨੇ ਉਹ ਨਾਲ ਦੀ ਨਾਲ ਅੱਜ ਉਦਘਾਟਨ ਹੋ ਰਹੇ ਨੇ ਜੀ, ਬਣ ਜਾ ਰਹੀਆਂ। ਮੇਰਾ ਕਹਿਣ ਦਾ ਮਤਲਬ ਵਿਧਾਨ ਸਭਾ ਹਲਕਾ ਪੂਰਬੀ ਵਿੱਚ ਐਸੀ ਕੋਈ ਵੀ ਦਿੱਕਤ ਨਹੀਂ ਰਹਿਣ ਦਿੱਤੀ, ਸਾਰੀ ਪੂਰੀ ਕਰਕੇ ਸਾਰੀ ਸੁਵਿਧਾ ਦਿੱਤੀ ਜਾਵੇ।
ਬਿਲਕੁਲ ਸਰ, ਇੱਕ ਹੋਰ ਸਵਾਲ ਹੈ ਅਹਿਮ, ਲੋਕਾਂ ਵੱਲੋਂ ਹੀ ਕਿਹਾ ਜਾਂਦਾ ਹੈ ਕਿ ਜਿਹੜਾ ਇੱਕ ਬੁੱਢਾ ਦਰਿਆ ਸੀਗਾ ਉਹਨੂੰ ਕਾਲਾ ਪਾਣੀ ਦਾ ਜਿਹੜਾ ਹੁਣ ਨਾਮ ਦੇ ਦਿੱਤਾ ਗਿਆ ਕਿਉਂਕਿ ਕਾਲਾ ਪਾਣੀ ਬਣ ਚੁੱਕਿਆ, ਤਾਂ ਸਰ ਉਹਦੇ ਖਿਲਾਫ ਕਾਫੀ ਵੱਡਾ ਮੋਰਚਾ ਲੋਕਾਂ ਵੱਲੋਂ ਕੀਤਾ ਗਿਆ, ਪੰਜਾਬ ਦੇ ਹੀ ਲੋਕ ਨੇ, ਤਾਂ ਉਹਦੇ ਨਾਲ ਉਸ ਜਗ੍ਹਾ ਦੇ ਉੱਤੇ ਕੋਈ ਵੀ ਨਹੀਂ ਪਹੁੰਚਿਆ, ਇਸ ਤਾਜਪੁਰ ਰੋਡ ਦੇ ਉੱਤੇ ਵੀ।
ਪੁਰਾਣੀਆਂ ਸਰਕਾਰਾਂ ਨੇ ਇਹ ਜਿਹੜਾ ਕੋਹੜ ਲਾਇਆ ਵਾ, ਜਿਹੜਾ ਬੁੱਢਾ ਦਰਿਆ ਜਿੱਥੇ ਮੋਤੀ ਵਰਗਾ ਪਾਣੀ ਚੱਲਦਾ ਸੀਗਾ, ਉਹਨੂੰ ਮਤਲਬ ਕਿ ਬੁੱਢੇ ਦਰਿਆ ਨੂੰ ਔਰ ਗੰਦਾ ਨਾਲਾ ਬਣਾਤਾ, ਉਹਨੂੰ ਸਫਾਈ ਕਰਨ ਦਾ ਕੰਮ ਆਮ ਆਦਮੀ ਪਾਰਟੀ ਨੂੰ ਔਰ ਸਾਨੂੰ ਲੋਕਾਂ ਨੇ ਝਾੜੂ ਫੜਾਇਆ, ਉਹਦੇ ਨਾਲ ਕਰ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਹੱਦ ਤੱਕ ਕੰਮ ਹੋ ਗਿਆ ਤੇ ਆਉਣ ਵਾਲੇ ਸਮੇਂ ਵਿੱਚ ਇਹਨੂੰ ਬਿਲਕੁਲ ਸਾਫ਼ ਕਰਕੇ ਬੁੱਢੇ ਜਿਹੜਾ ਗੰਦਾ ਨਾਲਾ ਇਹਨੇ ਲੋਕਾਂ ਨੇ ਬਣਾਤਾ, ਪੁਰਾਣੇ ਮਤਲਬ ਕਿ ਪੋਲੀਟੀਸ਼ੀਅਨਾਂ ਨੇ, ਜਿਹੜੀਆਂ ਪਾਰਟੀਆਂ ਪਾਰੀਆਂ ਪਾਰਟੀਆਂ ਨੇ, ਚਾਹੇ ਕਾਂਗਰਸੀ ਚਾਹੇ ਭਾਜਪਾ ਅਕਾਲੀ ਦਲ ਸੀਗਾ, ਇਹਨਾਂ ਨੇ ਜਿਹੜਾ ਗੰਦਾ ਨਾਲਾ ਬਣਾਇਆ ਇਹਨੂੰ ਬੁੱਢਾ ਦਰਿਆ ਬਣਾ ਕੇ ਸਾਫ਼ ਸੁਥਰਾ ਪਾਣੀ ਮਿਲ ਕੇ ਦੇਣਾ, ਸਾਫ਼ ਸੁਥਰਾ ਇਹਨੂੰ ਕਰਨਾ ਸਾਡਾ ਫਰਜ਼ ਆ। ਸਾਨੂੰ ਝਾੜੂ ਫੜਾਇਆ, ਉਹ ਝਾੜੂ ਨਾਲ ਸਫਾਈ ਚੰਗੀ ਤਰ੍ਹਾਂ ਕਰਾਂਗੇ।
ਬਿਲਕੁਲ ਸਰ, ਇੱਕ ਲਾਸਟ ਸਵਾਲ ਹੈ, ਤਕਰੀਬਨ ਕਦੋਂ ਤੱਕ ਉਹ ਜਿਹੜਾ ਗੰਦਾ ਨਾਲਾ ਹੈ ਲੱਗਦਾ ਵੀ ਉਹ ਪੁਰਾਣਾ ਬੁੱਢਾ ਦਰਿਆ ਜਿਹੜਾ ਬਣ ਸਕੂਗਾ?
ਤਕਰੀਬਨ ਸਾਲ ਤੋਂ ਡੇਢ ਸਾਲ ਜਿਹੜੇ ਪ੍ਰੋਜੈਕਟ ਨੇ ਜਿਹੜੇ ਚੱਲ ਰਹੇ ਨੇ, ਉਹ ਪੂਰੇ ਹੋ ਜਾਣਗੇ। ਮੈਂ ਫੇਰ ਦੱਸਣਾ ਚਾਹੁੰਦਾ ਵੀ ਜਿਹੜਾ ਗੰਦਾ ਨਾਲਾ ਇਹਨਾਂ ਲੋਕਾਂ ਨੇ, ਪੁਰਾਣੇ ਸਿਆਸਤਦਾਨਾਂ ਨੇ, ਚਾਹੇ ਉਹ ਕਾਂਗਰਸ ਵਾਲੇ ਸੀ, ਚਾਹੇ ਉਹ ਅਕਾਲੀ ਸੀ, ਚਾਹੇ ਭਾਜਪਾ ਸੀ, ਬੁੱਢੇ ਦਰਿਆ ਨੂੰ ਜਿਹੜਾ ਗੰਦਾ ਨਾਲਾ ਬਣਾਇਆ, ਉਹਨੂੰ ਸਾਫ਼ ਸੁਥਰਾ ਬੁੱਢਾ ਦਰਿਆ ਬਣਾਵਾਂਗੇ। ਜਿਹੜਾ ਸਾਡਾ ਚੋਣ ਨਿਸ਼ਾਨ ਝਾੜੂ ਆ, ਉਹਦੇ ਨਾਲ ਸਫਾਈ ਕਰਕੇ, ਆ ਕੌਂਸਲ ਇਲੈਕਸ਼ਨ ਆਈ, ਉਹਦੇ ਨਾਲ ਸਫਾਈ ਕਰਕੇ ਆਪਣੇ ਕੌਂਸਲਰ ਬਣਾ ਕੇ ਇਹਨੂੰ ਚੰਗੀ ਤਰ੍ਹਾਂ ਇਹਨੂੰ ਵੀ ਸਾਫ਼ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਸਾਰੀ ਸੁਵਿਧਾ ਪ੍ਰਦਾਨ ਕਰਾਂਗੇ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨਾਲ ਗੱਲ ਕੀਤੀ ਹੈ। ਦੱਸਦੀ ਹੈ ਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਗੰਦਾ ਨਾਲਾ ਪ੍ਰੋਜੈਕਟ ਜਿਹੜਾ ਚੱਲ ਰਿਹਾ ਹੈ, ਬੁੱਢਾ ਦਰਿਆ ਜਿਹਨੂੰ ਕਿਹਾ ਜਾਂਦਾ, ਉਹਨੂੰ ਵੀ ਸਾਫ਼ ਕੀਤਾ ਜਾਊਗਾ। ਝਾੜੂ ਦਾ ਨਿਸ਼ਾਨ ਹੈ, ਸੋ ਝਾੜੂ ਨਾਲ ਉਹ ਗੰਦਾ ਨਾਲਾ ਦੀ ਵੀ ਜਿਹੜੀ ਹੈ ਸਫਾਈ ਕੀਤੀ ਜਾਊਗਾ। ਡੇਢ ਸਾਲ ਦਾ ਸਮਾਂ ਰੱਖਿਆ, ਡੇਢ ਸਾਲ ਦੇ ਸਮੇਂ ਦੇ ਵਿੱਚ ਕਹਿੰਦੇ ਜਿਹੜੇ ਹੋਰ ਪ੍ਰੋਜੈਕਟ ਨੇ ਉਹ ਵੀ ਖਰਚ ਕੀਤੇ ਜਾਣਗੇ। ਪਰ ਹੁਣ ਕਾਰਪੋਰੇਸ਼ਨ ਦੀਆਂ ਚੋਣਾਂ ਆ ਗਈਆਂ ਨੇ, ਤਾਂ ਇਸ ਦੌਰਾਨ ਤੁਹਾਨੂੰ ਹਲਕਾ ਪੂਰਬੀ ਦੇ ਹਾਲਾਤ ਤੁਹਾਨੂੰ ਦਿਖਾਵਾਂਗੇ, ਹਲਕਾ ਹਲਕਾ ਪੂਰਬੀ ਦੀ ਗਲੀਆਂ ਤੁਹਾਨੂੰ ਦਿਖਾਵਾਂਗੇ, ਹਲਕਾ ਪੂਰਬੀ ਦੀਆਂ ਜਿਹੜੀਆਂ ਹਾਲਾਤ ਨੇ ਲੋਕਾਂ ਦੇ ਉਹ ਵੀ ਤੁਹਾਨੂੰ ਦਿਖਾਵਾਂਗੇ। ਬਿਲਕੁਲ, ਸੋ ਉਸ ਜਗ੍ਹਾ ਦੇ ਵਿੱਚ ਮੌਜੂਦ ਹਾਂ, ਉਸ ਮਹੱਲੇ ਦੇ ਵਿੱਚ ਮੌਜੂਦ ਹਾਂ ਜਿੱਥੇ ਉਦਘਾਟਨ ਕੀਤਾ ਜਾ ਰਿਹਾ, ਪਰ ਉੱਥੇ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ। ਇਹ ਗਲੀਆਂ ਨੇ ਤਾਂ ਦਿਖਾ ਦਿੰਦੇ ਤੁਹਾਨੂੰ ਗਲੀਆਂ ਦੀਆਂ ਤਸਵੀਰਾਂ ਸਭ ਤੋਂ ਪਹਿਲਾਂ, ਉਸ ਤੋਂ ਬਾਅਦ ਇੱਥੇ ਜਿਹੜੇ ਲੋਕ ਨੇ ਉਹਨਾਂ ਦੀ ਜਿਹੜੀ ਰਿਪੋਰਟ ਹੈ, ਉਹਨਾਂ ਵੱਲੋਂ ਕੀ ਕਿਹਾ ਜਾਂਦਾ, ਉਸ ਗਲੀਆਂ ਦੇ ਵਿੱਚੋਂ ਕੀ ਦਿੱਕਤਾਂ ਹੈਗੀਆਂ, ਜਿਸ ਗਲੀਆਂ ਦਾ ਜਿਹੜਾ ਉਦਘਾਟਨ ਕਰਨ ਵਾਸਤੇ ਪਹੁੰਚੇ ਨੇ ਵਿਧਾਇਕ ਜੀ। ਕੀ ਨਾਮ ਹੈ ਜੀ?
ਆ ਮੇਰਾ ਨਾਮ ਦੀਪਕ ਅਰੋੜਾ ਹੈ ਜੀ, ਮੈਂ ਵਾਰਡ ਨੰਬਰ ਉਨੱਤੀ ਤੋਂ ਇੱਕ ਆਮ ਇੱਕ ਨਾਗਰਿਕ ਬੋਲ ਰਿਹਾ। ਹਾਲਾਂਕਿ ਪੰਦਰਾਂ ਸਾਲ ਪਹਿਲਾਂ ਇਹ ਸਾਡੀ ਸਟਰੀਟ ਬਣੀ ਸੀ, ਪਰ ਇਹ ਪਿਛਲੇ ਕੌਂਸਲਰ ਵੀ ਹੋਈ ਹੈ, ਐਮਪੀ ਦੀਆਂ ਚੋਣਾਂ ਵੀ ਹੋਈ ਹੈ, ਦੂਸਰੀਆਂ ਚੋਣਾਂ ਵੀ ਹੈ, ਸਾਡੀ ਗਲੀ ਨੂੰ ਹਰ ਵਾਰ ਅਣਦੇਖਾ ਕਰਿਆ ਜਾਂਦਾ ਹੈ। ਸਾਨੂੰ ਇਸ ਵੋਟਾਂ ਨਾਲ ਸਾਡਾ ਕੋਈ ਕਨੈਕਸ਼ਨ ਨਹੀਂ ਹੈ। ਸਾਡਾ ਉਹੀ ਕੌਂਸਲਰ ਹੈ ਜਿਹੜਾ ਸਾਡਾ ਕਿ ਸਾਡੇ ਸੁੱਖ ਦੁੱਖ 'ਚ ਸਾਡੇ ਵਿੱਚ ਕੰਮ ਆਊਗਾ। ਸਾਡਾ ਸਭ ਤੋਂ ਪਹਿਲਾ ਮੁੱਦਾ ਹੈ ਕਿ ਸਾਡੀ ਕੰਕਰੀਟ ਗਲੀ ਬਣਾਈ ਜਾਵੇ। ਸਭ ਤੋਂ ਸਾਡਾ ਮੈਟਰ ਇਹ ਹੈ ਵੀ ਸਾਡੀ ਸਭ ਤੋਂ ਪਹਿਲਾਂ ਸਟਰੀਟ ਬਣਾਈ ਜਾਵੇ। ਪੰਜ ਸਾਲ ਇਸ ਕਿੱਥੇ ਨਹੀਂ ਹੁੰਦੇ, ਜਦੋਂ ਸਾਰੇ ਵੋਟਾਂ ਆਉਂਦੀਆਂ ਸਾਰੇ ਕੌਂਸਲਰ ਸਾਡੇ ਕੋਲੇ ਆ ਜਾਂਦੇ ਵੋਟਾਂ ਮੰਗਣ। ਇਸ ਕਰਕੇ ਸਾਡੀ ਪੂਰੀ ਚਾਰ ਗਲੀਆਂ ਦਾ ਸਾਡਾ ਪੂਰਾ ਇੱਕ ਹੈ, ਜਿਹੜਾ ਕੌਂਸਲਰ ਸਾਡੀ ਗੱਲ ਸੁਣੂਗਾ ਅਸੀਂ ਉਹੀ ਕੌਂਸਲਰ ਦੇ ਨਾਲ ਖੜਾਂਗੇ, ਚਾਹੇ ਉਹ ਕਾਂਗਰਸ ਦਾ ਹੋਵੇ, ਚਾਹੇ ਬੀਜੇਪੀ ਦਾ ਹੋਵੇ, ਚਾਹੇ ਦੀ ਆਮ ਪਾਰਟੀ ਦਾ ਹੋਵੇ। ਮੇਰਾ ਸਭ ਨੂੰ ਇੱਕੋ ਹੀ ਸੁਨੇਹਾ ਹੈ, ਜਿਹੜਾ ਸਾਡਾ ਕੰਮ ਕਰੂ ਅਸੀਂ ਉਹੀ ਕੌਂਸਲਰ ਦੇ ਨਾਲ ਵੱਧ ਚੜ੍ਹ ਕੇ ਹਿੱਸਾ ਲਵਾਂਗੇ। ਸਿੱਧੀ ਸੀ ਗੱਲ ਸਾਡਾ ਮਹਾਰਾਜ ਹੈ।
ਬਿਲਕੁਲ, ਹੁਣ ਜਿੱਦਾਂ ਕਿ ਕਾਰਪੋਰੇਸ਼ਨ ਦੀਆਂ ਚੋਣਾਂ ਆ ਗਈਆਂ ਤਾਂ ਹੁਣ ਕੱਟ ਜਿਹੜੇ ਲੱਗਣੇ ਸ਼ੁਰੂ ਹੋ ਗਏ, ਸੜਕਾਂ ਬਣਨੀਆਂ ਜਿਹੜੀਆਂ ਉਹਨਾਂ ਦਾ ਉਦਘਾਟਨ ਸ਼ੁਰੂ ਹੋ ਗਿਆ।
ਜੀ ਜੀ ਮੈਂ ਤਾਂ ਇਹ ਕਹਿਣਾ ਚਾਹੁੰਦਾ ਸਰ, ਜਿਹੜੇ ਇਹ ਪੰਜ ਸਾਲ ਬਾਅਦ ਜਿਹੜੇ ਕੰਮ ਕਰਦੇ, ਜੇ ਇਹ ਸਾਲ ਸਾਲ ਬਾਅਦ ਕੰਮ ਕਰਨ ਤਾਂ ਇਹਨਾਂ ਨੂੰ ਲੋੜ ਹੀ ਨਹੀਂ ਕਿਸੇ ਨਾਲ ਵੋਟਾਂ ਮੰਗਣ ਦੀ। ਅਸੀਂ ਲੋਟਾ ਅਸੀਂ ਵੋਟਾਂ ਅਸੀਂ ਵੱਧ ਤੋਂ ਵੱਧ ਅਸੀਂ ਆਪ ਪਾਵਾਂਗੇ, ਪਰ ਇਹ ਜਿਹੜੇ ਪੰਜ ਸਾਲ ਬਾਅਦ ਬਿਲਕੁਲ ਵੋਟਾਂ ਇੱਕ ਵਾਰੀ ਮੰਗ ਕੇ ਫਿਰ ਇਹ ਬਿਲਕੁਲ ਸਾਇਲੈਂਟ ਹੋ ਜਾਂਦੇ ਆ। ਮੇਰਾ ਹਰ ਬੰਦੇ ਨੂੰ ਵਾਰਡ ਨੰਬਰ ਉਨੱਤੀ ਦੇ ਵਿੱਚ ਇਹੀ ਇੱਕ ਮੈਸੇਜ ਦੇਣਾ ਚਾਹ ਰਿਹਾ ਵੀ ਇਹ ਜਿਹੜਾ ਕੌਂਸਲਰ ਸਾਡੇ ਨਾਲ ਕੰਮ ਕਰੂਗਾ ਅਸੀਂ ਉਹੀ ਕੌਂਸਲਰ ਦੇ ਨਾਲ ਖੜੇ ਆ ਭਾਜੀ।
ਬਿਲਕੁਲ, ਹੁਣ ਤੁਸੀਂ ਆਪਣੀ ਗੱਲ ਜਿਹੜੀ ਹੈ ਵਿਧਾਇਕ ਦੇ ਸਾਹਮਣੇ ਰੱਖੀ ਹੈ?
ਸਰ, ਵਿਧਾਇਕ ਸਾਹਿਬ ਨੂੰ ਅਸੀਂ ਪਹਿਲਾਂ ਵੀ ਚਾਰ ਪੰਜ ਵਾਰ ਮਿਲ ਚੁੱਕੇ ਹਾਂ, ਪਰ ਇਹ ਕਹਿੰਦੇ ਆ ਵੀ ਇਹ ਇੱਕ ਟੋਟਕੇ ਹੁੰਦੇ ਆ ਸਰ, ਜਿਹੜੇ ਕਿ ਸਾਨੂੰ ਪਤਾ ਹੈ ਵੀ ਸਾਨੂੰ ਲੋਲੀਪੌਪ ਦੇ ਕੇ ਗਏ ਆ। ਪਰ ਮੈਂ ਭੋਲਾ ਸਾਹਿਬ ਨੂੰ ਇਹੀ ਕਹਿਣਾ ਚਾਹੂੰਗਾ ਵੀ ਇਸ ਬਾਰੇ ਲੋਲੀਪੌਪ ਨਹੀਂ ਹੈ, ਤੇ ਇਸ ਕਰਕੇ ਜਿਹੜੀ ਤੁਹਾਡੀ ਜੋ ਵੀ ਕਰੋਗੇ ਤੁਸੀਂ ਆਪਣਾ ਸੋਚ ਸਮਝ ਕੇ ਕਰੋ ਸਰ।
ਬਿਲਕੁਲ। ਸੋ ਹੋਰ ਵੀ ਅ, ਲੋਕ ਮੌਜੂਦ ਨੇ ਤਾਂ ਮਹਿਲਾਵਾਂ ਵੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ ਕੀ ਕਾਰਨ ਹੈ, ਕਿਉਂਕਿ ਅ, ਪੁੱਛਣਾ ਲਾਜ਼ਮੀ ਹੈ ਮਹੱਲੇ ਦੇ ਵਿੱਚ, ਕਿਉਂਕਿ ਉਹ ਲੋਕ ਨੇ ਜਿਹੜੇ ਲੋਕ ਇੱਥੇ ਰਹਿੰਦੇ ਨੇ ਇਸ ਮਹੱਲੇ ਦੇ ਵਿੱਚ। ਕੀ ਹੈ, ਕੀ ਨਾਮ ਹੈ ਜੀ?
ਮਨਜੀਤ ਕੌਰ।
ਹਾਂਜੀ, ਕੀ ਹੋਇਆ ਕਿ ਅੱਜ ਤੁਸੀਂ ਵਿਧਾਇਕ ਜੀ ਪਹੁੰਚੇ ਸੀਗੇ ਤਾਂ ਕੀ ਕਹਿਣਾ?
ਅਸੀਂ ਜੀ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਡੀ ਗਲੀ ਜਿਹੜੀ ਹੈ ਸਾਰੀ ਟੁੱਟੀ ਪਈ ਹੈ ਔਰ ਨਾਲੇ ਪਾਣੀ ਖੜ੍ਹਦਾ, ਜਦੋਂ ਬਾਰਿਸ਼ ਆਉਂਦੀ ਹੈ ਤੇ ਉੱਥੇ ਪਾਣੀ ਖੜ੍ਹ ਜਾਂਦਾ ਆ। ਤੇ ਸਾਨੂੰ ਕਿੰਨੇ ਸਾਲ ਹੋ ਗਏ ਵੈਸੇ ਬਣੀ ਗਲੀ ਨੂੰ, ਤੇ ਉਹ ਦੁਬਾਰਾ ਉੱਥੋਂ ਦੀ ਨੀਵੀਂ ਹੈ, ਪਾਣੀ ਖੜ੍ਹ ਜਾਂਦਾ, ਝਾੜੂ ਲਾ ਕੇ ਕੱਢਦੇ ਹਾਂ ਅਸੀਂ। ਅਸੀਂ ਤਾਂ ਇਹਨਾਂ ਨੂੰ ਕੰਪਲੇਂਟ ਵੀ ਬਹੁਤ ਵਾਰੀ ਕੀਤੀ ਹੈ।
ਹੂੰ ਨਹੀਂ, ਜਿੱਦਾਂ ਹੁਣ ਅੱਜ ਵਿਧਾਇਕ ਜੀ ਇੱਥੇ ਆਏ ਸੀਗੇ ਤਾਂ ਇਸ ਤੋਂ ਪਹਿਲਾਂ ਵੀ ਆਏ ਆ, ਕਿੰਨੇ ਦਿਨ ਪਹਿਲਾਂ?
ਤੇ ਨਹੀਂ, ਵੋਟਾਂ ਵਾਰੀ ਆਏ ਸੀਗੇ ਵੈਸੇ।
ਹੂੰ ਤਾਂ ਹੁਣ ਦੁਬਾਰਾ ਫਿਰ ਜਦੋਂ ਕਾਰਪੋਰੇਸ਼ਨ ਦੀਆਂ ਇਲੈਕਸ਼ਨ ਆ ਗਈਆਂ ਫਿਰ?
ਹਾਂਜੀ, ਹੁਣ ਅੱਜ ਹੀ ਆਏ ਆ ਇਹ, ਉਦੋਂ ਦੇ ਬਾਅਦ 'ਚ ਤਾਂ ਕੋਈ ਨਹੀਂ ਆਏ ਹੈਗੇ।
ਹੂੰ ਹੂੰ ਕਿੱਦਾਂ ਹੁਣ ਉਹਨਾਂ ਦੇ ਅੱਗੇ ਆਪਣੀ ਗੱਲ ਰੱਖੀ ਹੈ ਜਿਹੜੀ ਸੜਕਾਂ ਦੀ?
ਹਾਂਜੀ, ਅਸੀਂ ਤਾਂ ਹੁਣ ਇਹਨਾਂ ਨੂੰ ਇਹੀ ਕਹਿੰਦੇ ਆ ਵੀ ਸਾਡੀ ਵੀ ਗੱਲ ਸੁਣੋ ਕੋਈ, ਤੁਸੀਂ ਇਹ ਗਲੀ ਦਾ ਹੱਲ ਕਰ ਦਿਓ ਕੋਈ, ਜਾਲੀ ਵਗੈਰਾ ਵੀ ਹੈ ਨਹੀਂ ਕੋਈ ਪਾਈ ਹੋਈ।
ਹੂੰ ਕੀ ਲੱਗਦਾ ਤੁਹਾਨੂੰ ਵੀ ਆਸ਼ਵਾਸਨ ਜਿਹੜਾ ਕੀ ਦੇ ਕੇ ਗਏ ਨੇ?
ਹੁਣ ਵੈਸੇ ਤਾਂ ਕਹਿ ਰਹੇ ਕਿ ਅਸੀਂ ਇਹ ਗਲੀ ਪੱਟ ਕੇ ਹੀ ਬਣਾਵਾਂਗੇ, ਬਣਾ ਦੇਣਗੇ ਤੇ ਵਧੀਆ ਗੱਲ ਹੈ।
ਗਲੀ ਨੰਬਰ ਕਿੰਨੀ ਹੈ?
ਹਾਂਜੀ, ਸਾਢੇ ਛੇ।
ਗਲੀ ਨੰਬਰ ਸਾਢੇ ਛੇ ਭਾਜੀ, ਗੁਰੂ ਅਰਜਨ ਦੇਵ ਨਗਰ, ਗਲੀ ਨੰਬਰ ਸਾਢੇ ਛੇ।
ਸਾਢੇ ਛੇ ਗਲੀ ਨੰਬਰ, ਹੂੰ ਬਿਲਕੁਲ। ਸੋ ਦੇਖ ਸਕਦੇ ਹੋ ਕਿ ਉਹ ਲੋਕ ਜਿਹੜੇ ਇੱਥੇ ਮੌਜੂਦ ਸੀਗੇ ਮੌਕੇ ਤੇ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ, ਤਾਂ ਵਿਧਾਇਕ ਇੱਥੇ ਮੌਕੇ ਤੇ ਪਹੁੰਚੇ ਸੀਗੇ ਤਾਂ ਉਹਨਾਂ ਵੱਲੋਂ ਜਿਹੜਾ ਕਿਹਾ ਜਾ ਰਿਹਾ ਸੀਗਾ ਉਹ ਕਿ ਇਹ ਜਿਹੜੀ ਗਲੀਆਂ ਨੇ ਇਹਨਾਂ ਦੀ ਕਾਫੀ ਲੰਬੇ ਸਮੇਂ ਤੋਂ ਉਹਨਾਂ ਵੱਲੋਂ ਜਿਹੜੀ ਕੰਪਲੇਂਟ ਜਿਹੜੀ ਹੈ ਲਗਾਤਾਰ ਦਿੱਤੀ ਜਾ ਰਹੀ ਹੈ, ਪਰ ਅੱਜ ਪਹੁੰਚੇ ਸੀਗੇ। ਸੋ ਅੱਜ ਵੀ ਜਿਹੜਾ ਉਹਨਾਂ ਵੱਲੋਂ ਉਦਘਾਟਨ ਦਾ ਜਿਹੜਾ ਅ, ਦੱਸਿਆ ਗਿਆ ਕਿ ਇਹ ਸੜਕ ਵਾ- ਇਸ ਸੜਕ ਦਾ ਜਿਹੜਾ ਉਹਨਾਂ ਵੱਲੋਂ ਉਦਘਾਟਨ ਕੀਤਾ ਜਾਊਗਾ ਹੁਣ। ਪਰ ਦੇਖਣਾ ਇਹ ਹੋਵੇਗਾ, ਕਿਉਂਕਿ ਕਾਰਪੋਰੇਸ਼ਨ ਇਲੈਕਸ਼ਨ ਆ ਚੁੱਕੇ ਨੇ, ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਉਦਘਾਟਨ ਹੋ ਚੁੱਕਿਆ, ਸੜਕਾਂ ਜਿਹੜੀਆਂ ਹੈ ਕਦੋਂ ਤੱਕ ਬਣਦੀਆਂ ਹੈ। ਦੇਖਦੇ ਰਹੋ ਲੁਧਿਆਣਾ ਲਾਈਵ, ਮੈਂ ਨਿਤਿਨ, ਕੈਮਰਾਮੈਨ ਐਮੀ ਨਾਲ। ਧੰਨਵਾਦ।